ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇਕ ਨਾਮ ਆਧਾਰ। ਸਾਵਣ ਸਰਸੇ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇਕ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਸ਼ਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ।
ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿੰਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿੰਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਓ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੇ ਸਤ ਸੰਗਤ ਜੀ, ਬੜੇ ਵੱਡੇ ਭਾਗ ਹਨ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਬਾਣੀ ਸੁਣਨ ਪੜਨ ਦਾ ਸੁਭਾਗ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ ਹੈ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਸਾਵਣ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਜੋ ਉਪਦੇਸ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਬਾਣੀ ਦੇ ਅੰਦਰ ਬਾਰਾਂ ਮਾਹ ਬਾਣੀ ਚ ਬਖਸ਼ਿਸ਼ ਕਰਦੇ ਹਨ, ਹਰ ਮਹੀਨੇ ਦੇ ਪਰਥਾਏ ਅੱਜ ਦੇ ਮਹੀਨੇ ਦੇ ਪਰਥਾਏ ਸਤਿਗੁਰਾਂ ਜੀ ਨੇ ਉਪਦੇਸ਼ ਬਖਸ਼ਿਆ। ਆਪ ਸਰਬੱਤ ਸੰਗਤਾਂ ਨੇ ਬੜੇ ਪ੍ਰੇਮ ਚਾਅ ਦੇ ਨਾਲ ਸੁਣਨਾ ਕੀਤਾ ਹੈ। ਇਹ ਪੁਰਾਤਨ ਹੀ ਮਨੌਤ ਹੈ ਕਿ ਗੁਰਮੁਖੋ ਭਾਵਨਾ ਦੇ ਨਾਲ ਪ੍ਰੇਮ ਸਦਕਾ ਜਦੋਂ ਗੁਰੂ ਦਾ ਸਿੱਖ ਗੁਰੂ ਦੀ ਬਾਣੀ ਸੁਣਦਾ ਹੈ ਤਾਂ ਸਾਰੇ ਹੀ ਕਾਰਜ ਰਾਸ ਹੁੰਦੇ ਹਨ। ਆਉਣ ਵਾਲਾ ਸਮਾਂ ਸੁਭਾਗਾ ਬਣਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਪਿਆਰਿਆਂ ਨੂੰ, ਸੰਗਤਾਂ ਨੂੰ ਦੁੱਖਾਂ, ਕਲੇਸ਼ਾਂ, ਵਿਘਨਾਂ ਤੋਂ ਬਚਾਉਂਦੇ ਹਨ। ਸੰਕਰਾਂਤ ਤੋਂ ਭਾਵ ਹੈ ਸੂਰਜ ਇੱਕ ਰਾਸ਼ ਦੇ ਵਿੱਚੋਂ ਦੂਸਰੀ ਰਾਸ਼ ਦੇ ਵਿੱਚ ਜਿਸ ਸਮੇਂ ਪ੍ਰਵੇਸ਼ ਕਰਦਾ ਹੈ ਤਾਂ ਭਲੀ ਭਾਂਤ ਮੌਸਮ ਦੇ ਅੰਦਰ ਤਬਦੀਲੀ ਆਉਂਦੀ ਹੈ। ਇਸ ਤਬਦੀਲੀ ਨੂੰ ਕ੍ਰਾਂਤੀ ਸੰਕਰਾਂਤ ਕਿਹਾ ਗਿਆ ਹੈ। ਸ਼ਬਦ ਹੌਲੀ ਹੌਲੀ ਬਦਲਿਆ, ਸੰਗਰਾਂਦ ਬਣ ਗਿਆ। ਆਪਾਂ ਸੰਗਰਾਂਦ ਕਹਿੰਦੇ ਹਾਂ। ਸਤਿਗੁਰਾਂ ਜੀ ਨੇ ਰਹਿਮਤ ਕੀਤੀ, ਬਾਹਰ ਮੁਖੀ ਰੁੱਤਾਂ ਦਾ ਹਵਾਲਾ ਦੇ ਕਰਕੇ ਅੰਤਰੀਵ ਉਪਦੇਸ਼ ਬਖਸ਼ਿਸ਼ ਕੀਤੇ ਹਨ ਕਿ ਗੁਰੂ ਦਿਆ ਸਿੱਖਾ, ਜਿਸ ਤਰ੍ਹਾਂ ਸੂਰਜ ਨੇ ਗਰਦਸ਼ ਕੀਤੀ ਤੇ ਬਾਹਰ ਮੁਖੀ ਮੌਸਮ ਦੇ ਵਿੱਚ ਤਬਦੀਲੀ ਆਈ, ਇਸੇ ਤਰ੍ਹਾਂ ਸ਼ਬਦ ਤੇਰੇ ਹਿਰਦੇ 'ਚ ਚੋਟ ਕਰੇ ਤੇ ਅੰਤਰੀਵ ਰੂਪੀ ਤਬਦੀਲੀ ਆ ਜਾਵੇ। ਭਾਵ ਕਿ ਜਿਹੜੇ ਸਾਡੇ ਔਗਣ ਹਨ ਉਹ ਖਤਮ ਹੋ ਜਾਣ ਤੇ ਗੁਣਾਂ ਦੇ ਧਾਰਨੀ ਬਣ ਜਾਈਏ। ਕੁਰੀਤੀਆਂ ਦਾ, ਕਰਮ ਕਾਂਡਾਂ ਦਾ, ਵਹਿਮਾਂ ਭਰਮਾਂ ਦਾ ਤਿਆਗ ਕਰ ਕਰਕੇ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ। ਇਸੇ ਨੂੰ ਤਾਂ ਭਾਈ ਫਿਰ ਆਪਾਂ ਸੰਗਰਾਂਦ ਕਹਿ ਸਕਦੇ ਹਾਂ ਕਿ ਤਬਦੀਲੀ ਆਈ, ਕ੍ਰਾਂਤੀ ਹੋਈ। ਸਤਿਗੁਰਾਂ ਜੀ ਨੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਆਓ ਸਤਸੰਗਤ ਜੀ, ਕੁਝ ਸਮਾਂ ਆਪਾਂ ਅੱਖਰੀ ਅਰਥਾਂ ਦੇ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰਾਂ ਜੀ ਦਾ ਪਾਵਨ ਪਵਿੱਤਰ ਫਰਮਾਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇਕਾਗਰ ਚਿੱਤ ਹੋ ਕਰਕੇ ਪ੍ਰਭੂ ਪਰਮਾਤਮਾ ਦੀ ਉਸਤਤੀ 'ਚ ਜੁੜੀਏ, ਸੁਰਤ ਤੇ ਸ਼ਬਦ ਦਾ ਮਿਲਾਪ ਹੋਵੇ, ਬਖਸ਼ਿਸ਼ਾਂ ਹੋਣ, ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਵੇ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਸਾਰੀ ਸੰਗਤ ਸਤ ਸੰਗਤ ਜੀ ਯਤਨ ਕਰਿਓ ਜੁੜਨ ਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੇ ਕਾਮਣੀ, ਚਰਨ ਕਮਲ ਸਿਉ ਪਿਆਰ। ਸਤਿਗੁਰੂ ਜੀ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਸਾਵਣ ਤੋਂ ਭਾਵ ਹੈ ਸਾਵਣ ਦਾ ਮਹੀਨਾ ਅਥਵਾ ਸਾਵਣ ਮਹੀਨੇ ਦੇ ਪਰਥਾਏ ਬਖਸ਼ਿਸ਼ ਕਰਦੇ ਹਨ, ਅਥਵਾ ਸਾਵਣ ਉਹ ਵਣ ਭਾਈ ਜੋ ਹਰਿਆ ਭਰਿਆ ਹੈ, ਜਿਸ ਦੇ ਅੰਦਰ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਹਨ, ਜਿਸ ਦੀ ਮਹਿਕ ਹਿਰਦੇ ਨੂੰ ਸ਼ਾਂਤੀ ਦੇ ਰਹੀ ਹੈ। ਸਾਵਣ ਹੈ ਸਰਸੀ ਰਸਾਂ ਦੇ ਸਹਿਤ, ਕਾਮਣੀ ਤੋਂ ਭਾਵ ਇਸਤਰੀ ਹੈ। ਆਪਾਂ ਸਾਰੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੀਆਂ ਜੀਵ ਇਸਤਰੀਆਂ ਹਾਂ। ਇਹ ਜਿੰਦ ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਮਿਲਾਪ ਹੋ ਜਾਵੇ। ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ। ਚਰਨ ਕਮਲ ਸਿਉ ਪਿਆਰ। ਚਰਨ ਕਮਲ ਤੋਂ ਭਾਵ ਹੈ ਪ੍ਰਭੂ ਪਰਮਾਤਮਾ ਦੇ ਸੋਹਣੇ ਚਰਨ। ਸਿਉ ਪਿਆਰ ਤੇ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਪਿਆਰ ਲੱਗ ਜਾਣਾ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਸਾਵਣ ਦੇ ਮਹੀਨੇ ਦੇ ਅੰਦਰ ਜਿਨ੍ਹਾਂ ਜੀਵ ਇਸਤਰੀਆਂ ਦਾ ਪ੍ਰਭੂ ਪਰਮਾਤਮਾ ਦੇ ਚਰਨ ਕਮਲਾਂ ਦੇ ਨਾਲ ਪਿਆਰ ਬਣ ਜਾਂਦਾ ਹੈ, ਉਹ ਜੀਵ ਇਸਤਰੀਆਂ ਰਸ ਦੇ ਸਹਿਤ ਹਨ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਚਰਨ ਕਮਲ ਕੀ ਹੈ? ਗੁਰਬਾਣੀ ਅੰਦਰ ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਬਚਨ ਪੜ੍ਹਦੇ ਹਾਂ। ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਚਰਨ ਚਿਤ ਨਾਮ ਕੇ ਭਾਵ ਕਿ ਪਰਮਾਤਮਾ ਦੇ ਚਰਨ ਨਾਮ ਹੈ, ਗੁਰੂ ਦੀ ਬਾਣੀ ਹੈ। ਜਿਨ੍ਹਾਂ ਹਿਰਦਿਆਂ 'ਚ ਨਾਮ ਵਸ ਗਿਆ, ਜਿਨ੍ਹਾਂ ਗੁਰੂ ਦੇ ਪਿਆਰਿਆਂ ਨੇ ਸਿਮਰਨ ਕਰ ਲਿਆ, ਜਿਨ੍ਹਾਂ ਦੇ ਹਿਰਦੇ 'ਚ ਗੁਰੂ ਦੀ ਬਾਣੀ ਵਸੀ, ਮੰਨ ਲਓ ਕਿ ਉਹਨਾਂ ਨੇ ਪ੍ਰਭੂ ਪਰਮਾਤਮਾ ਦੇ ਸੋਹਣੇ ਚਰਨ ਫੜ ਲਏ ਹਨ। ਬਾਹਰ ਮੁਖੀ ਚਰਨ ਕਰਮ ਕਾਂਡਾਂ ਤੋਂ ਉੱਪਰ ਉੱਠ ਕਰਕੇ, ਇਹ ਨਹੀਂ ਕਿ ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੀੜੇ ਸਾਹਿਬ ਦੇ ਪਾਵਿਆਂ ਦੇ ਨਾਲ ਧਾਗੇ ਬੰਨ੍ਹ ਲਵਾਂਗੇ ਤੇ ਸਾਡੀ ਚਰਨਾਂ ਕਮਲਾਂ ਦੇ ਨਾਲ ਸਾਂਝ ਬਣ ਜਾਵੇਗੀ। ਇਸ ਤਰ੍ਹਾਂ ਸਾਂਝ ਨਹੀਂ ਬਣਦੀ। ਇਸ ਰਸਨਾ ਦੇ ਨਾਲ ਨਾਮ ਜਪਣਾ ਹੈ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਓਨਾ ਚਿਰ ਨਹੀਂ ਜਾਣੀ ਜਿੰਨਾ ਚਿਰ ਨਾਮ ਨਾ ਜਪਿਆ।
ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ। ਜਿਹੜੀ ਰਸਨਾ ਨਾਮ ਨਹੀਂ ਜਪਦੀ, ਸਤਿਗੁਰੂ ਜੀ ਫਰਮਾਨ ਕਰਦੇ ਹਨ, ਕੀ ਕਰਨਾ ਹੈ ਉਸ ਰਸਨਾ ਦਾ ਭਾਈ? ਛੋਟੇ ਛੋਟੇ ਟੁਕੜੇ ਕਰ ਦੇਣੇ ਚਾਹੀਦੇ ਨੇ। ਸੋ ਰਸਨਾ ਦੇ ਨਾਲ ਨਾਮ ਜਪਿਆ ਹੋਵੇ, ਨਾਮ ਹਿਰਦੇ 'ਚ ਪ੍ਰਵੇਸ਼ ਹੋ ਜਾਵੇ ਸਤਸੰਗਤ ਜੀ, ਤਾਂ ਫਿਰ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਸਾਂਝ ਬਣਦੀ ਹੈ। ਜਿੰਨੇ ਵੀ ਚਰਨਾਂ ਦੇ ਨਾਲ ਸਾਂਝ ਬਣਾਉਣੀ, ਉਹ ਗੁਰੂ ਗੁਰੂ ਕਰਿਆ ਕਰੀਏ ਭਾਈ, ਉਹ ਗੁਰਮੰਤਰ ਦਾ ਜਾਪ ਕਰਿਆ ਕਰੀਏ, ਮੂਲ ਮੰਤਰ ਦਾ ਜਾਪ ਕਰਿਆ ਕਰੀਏ, ਗੁਰੂ ਦੀ ਬਾਣੀ ਮਿਲ ਕਰਕੇ ਪੜ੍ਹੀਏ ਸਤਸੰਗਤ ਜੀ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਬਾਹਰ ਮੁਖੀ ਬਨਸਪਤੀ ਹਰੀ ਭਰੀ ਹੋ ਜਾਂਦੀ ਹੈ ਮੀਂਹ ਪੈਣ ਦੇ ਸਦਕਾ। ਇਸੇ ਤਰ੍ਹਾਂ ਸਤਸੰਗਤ ਜੀ ਅੰਤਰੇਵ ਰੂਪੀ ਜੋ ਖੇਤੀ ਸੁੱਕ ਚੁੱਕੀ ਹੈ, ਜੋ ਈਰਖਾ ਰੂਪੀ ਸਾੜਾ ਹੈ, ਜੋ ਸਤਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਬੜੇ ਲੰਮੇ ਸਮੇਂ ਤੋਂ ਭਟਕਦਿਆਂ ਹੋਇਆ ਸੋਕਾ ਪਿਆ ਹੋਇਆ ਸੀ, ਹਿਰਦਾ ਸੁੱਕ ਚੁੱਕਾ ਸੀ ਨਾਮ ਤੋਂ ਬਿਨਾ। ਸਤਿਗੁਰਾਂ ਜੀ ਨੇ ਕਿਰਪਾ ਕੀਤੀ, ਨਾਮ ਮਿਲਿਆ ਤੇ ਨਾਮ ਦੇ ਦੁਆਰਾ ਉਹ ਹਿਰਦਾ ਹਰਿਆ ਭਰਿਆ ਹੋ ਗਿਆ, ਗੁਣਾਂ ਵਾਲਾ ਹੋ ਗਿਆ ਅਤੇ ਉਸ ਗੁਰੂ ਦੇ ਪਿਆਰੇ ਦੀ ਫਿਰ ਅਵਸਥਾ ਬਣੀ ਜੀ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਫਿਰ ਬਾਹਰੋਂ ਦਿਖਾਵਾ ਨਹੀਂ ਕੀਤਾ, ਮਨ ਕਰਕੇ ਤੇ ਤਨ ਕਰਕੇ, ਭਾਵ ਕਿ ਅੰਦਰੋਂ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਗਏ। ਇੱਕੋ ਨਾਮ ਆਧਾਰ ਤੇ ਆਸਰਾ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਲਿਆ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਇਸ ਕਰਕੇ ਜਿਹੜੀ ਮਾਇਆ ਦੀ ਪਕੜ ਹੈ, ਮਾਇਆ ਦੇ ਰੰਗ ਹਨ, ਵਿਖਿਆ ਰੰਗ ਕੁੜਾਵਿਆ, ਉਹ ਬਿਨਸ ਜਾਣ ਵਾਲੇ ਹਨ। ਦਿਸਨ ਸਭੇ ਛਾਰ, ਇੱਕ ਦਿਨ ਸੁਆਹ ਹੋ ਜਾਣਗੇ, ਖਤਮ ਹੋ ਜਾਣਗੇ। ਸਮਝ ਆਵੇਗੀ ਕਿ ਜਿਸ ਰਸ ਨੂੰ ਮਿੱਠਾ ਜਾਣਿਆ ਸੀ ਉਹ ਰਸ ਤਾਂ ਕੌੜਾ ਸੀ, ਭਾਵ ਜਿਹਨੂੰ ਸੁੱਖ ਸਮਝਿਆ ਸੀ ਉਹ ਤਾਂ ਦੁੱਖ ਨਿਕਲਿਆ। ਜਿਸ ਮਾਇਆ ਦੇ ਵਿੱਚ ਫਸ ਕਰਕੇ ਇਹ ਮਾਇਆ ਜਿਤ ਹਰ ਵਿਸਰੇ, ਪ੍ਰਭੂ ਪਰਮਾਤਮਾ ਨੂੰ ਵਿਸਾਰ ਦਿੱਤਾ। ਲਿਵ ਛੁੜਕੀ ਤਾਂ ਸਤਸੰਗਤ ਜੀ ਲਿਵ ਜਿਹੜੀ ਹੈ ਉਹ ਛੁੱਟ ਗਈ, ਚੇਤਾ ਭੁੱਲ ਗਿਆ ਪ੍ਰਭੂ ਪਰਮਾਤਮਾ ਦੇ ਨਾਮ ਦਾ, ਨਾਮ ਨਹੀਂ ਜਪਿਆ, ਬਾਣੀ ਨਹੀਂ ਪੜ੍ਹੀ, ਦਿਸਨ ਸਭੇ ਛਾਰ, ਤਾਂ ਫਿਰ ਨਾਮ ਤੋਂ ਬਿਨਾ ਹੋਰ ਕੀ ਹੈ? ਸਭ ਮਿਥਿਆ ਹੋਇਆ ਹੈ, ਇੱਕ ਦਿਨ ਖਤਮ ਹੋ ਜਾਵੇਗਾ। ਜੇ ਸੱਚ ਹੈ ਤੇ ਕੇਵਲ ਨਾਮ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਜਿਹੜੀਆਂ ਜੀਵ ਇਸਤਰੀਆਂ ਮਨ ਕਰਕੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜਦੀਆਂ ਹਨ, ਉਹਨਾਂ ਨੂੰ ਫਿਰ ਇਹ ਸੋਝੀ ਮਿਲਦੀ ਹੈ ਕਿ ਇਹ ਸਾਰੇ ਰੰਗ ਇੱਕ ਦਿਨ ਖਤਮ ਹੋ ਜਾਣ ਵਾਲੇ ਹਨ। ਇੱਕ ਨਾਮ ਦਾ ਰੰਗ ਹੈ ਜਿਸ ਦੇ ਪਰਥਾਏ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੀ ਹੈ। ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ, ਨਹਿ ਲਾਗੇ ਦਾਗਾ। ਉਹ ਰੰਗ ਨਾਮ ਦਾ ਰੰਗ ਹੈ, ਉਹ ਰੰਗ ਪ੍ਰਭੂ ਪਰਮਾਤਮਾ ਦੇ ਪ੍ਰੇਮ ਦਾ ਰੰਗ ਹੈ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਇਹ ਫਿਰ ਰਹਿਮਤ ਵਰਤਦੀ ਹੈ ਜੀ। ਹਾਰੇ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਫਿਰ ਅੰਮ੍ਰਿਤ ਰੂਪੀ ਬੂੰਦ ਜੋ ਸੁਹਾਵਣੀ ਹੈ, ਸੁੱਖਾਂ ਦੇ ਦੇਣ ਵਾਲੀ ਹੈ, ਦੁੱਖਾਂ ਕਲੇਸ਼ਾਂ ਵਿਘਨਾਂ ਨੂੰ ਕੱਟਣ ਵਾਲੀ ਹੈ, ਉਹ ਭਾਈ ਨਾਮ ਰੂਪੀ ਬੂੰਦ ਮਿਲ ਸਾਧੂ ਪੀਵਣਹਾਰ। ਸਤ ਸੰਗੀ ਜਨਾਂ ਦੇ ਵਿੱਚ ਮਿਲ ਕਰਕੇ, ਸਤਿਗੁਰਾਂ ਜੀ ਦੇ ਚਰਨਾਂ 'ਚ ਬੈਠ ਕਰਕੇ ਗੁਰੂ ਗੁਰੂ ਕਰਨ ਦੇ ਨਾਲ ਮਿਲਦੀ ਹੈ। ਸੰਗ ਕਰਨਾ ਹੈ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸਾਧ ਨਾਮ ਨਿਰਮਲ ਤਾ ਕੇ ਕਰਮ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਇਸ ਤਰ੍ਹਾਂ ਜਦੋਂ ਸੁਹਾਵਣੀ ਬੂੰਦ, ਨਾਮ ਦੀ ਬੂੰਦ, ਅੰਮ੍ਰਿਤ ਰੂਪੀ ਬੂੰਦ, ਮ੍ਰਿਤਿਉ ਤੋਂ ਰਹਿਤ ਕਰਨ ਵਾਲੀ ਬੂੰਦ ਜੀਵ ਇਸਤਰੀ ਦੇ ਹਿਰਦੇ 'ਚ ਆ ਵਸੀ ਤਾਂ ਉਹ ਸੁਹਾਵਣੀ ਬਣ ਗਈ। ਉਹ ਸੁੱਕਾ ਹੋਇਆ ਖੇਤ ਹਰਿਆ ਹੋ ਗਿਆ, ਔਗਣ ਚਲੇ ਗਏ ਤੇ ਗੁਣ ਆ ਗਏ। ਵਾਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਜਿਸ ਤਰ੍ਹਾਂ ਵਣ ਤਿੰਨ ਸਾਰੀ ਬਨਸਪਤੀ ਬਰਮੁਖੀ ਹਰੀ ਭਰੀ ਹੋਈ, ਇਸੇ ਤਰ੍ਹਾਂ ਸਮਰੱਥ ਕਰਨ ਕਾਰਨ ਸਮਰੱਥ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੋ ਪਾਰਾਵਾਰ ਤੋਂ ਰਹਿਤ ਹੈ, ਸੰਗ ਕੀਤਾ ਸਤਸੰਗਤ ਜੀ ਜੀਵ ਇਸਤਰੀ ਨੇ। ਸੰਗ ਕਿੱਦਾਂ ਕੀਤਾ? ਨਾਮ ਦੇ ਦੁਆਰਾ, ਸਿਮਰਨ ਦੇ ਦੁਆਰਾ ਹਿਰਦਾ ਮੌਲਿਆ ਗਿਆ ਜੀ, ਖਿੜ ਗਿਆ। ਹਿਰਦੇ ਅੰਦਰ ਹੁਣ ਨਿਮਰਤਾ ਹੈ, ਹਿਰਦੇ ਅੰਦਰ ਪ੍ਰੇਮ ਹੈ, ਹਿਰਦੇ ਅੰਦਰ ਦਇਆ ਹੈ, ਹਿਰਦੇ ਅੰਦਰ ਸਹਿਜ ਹੈ, ਹਿਰਦੇ ਅੰਦਰ ਸ਼ੁਭ ਗੁਣ ਹਨ। ਇਸੇ ਨੂੰ ਤਾਂ ਫਿਰ ਕਹਾਂਗੇ ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਤੇ ਭਾਈ ਐਸਾ ਹਿਰਦਾ ਜਿਸ ਗੁਰੂ ਦੇ ਪਿਆਰੇ ਦਾ, ਜੀਵ ਇਸਤਰੀ ਦਾ ਹੈ, ਤਾਂ ਫਿਰ ਉਹ ਹਿਰਦਾ ਕੀ ਪੁਕਾਰ ਕਰੇਗਾ? ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹਰ ਜੋ ਹਰੇ ਭਰੇ ਕਰਨ ਦੇ ਸਮਰੱਥ ਹੈ, ਹਰ ਜੋ ਜਿਸ ਦੇ ਨਾਲ ਜੁੜਦੇ ਹਾਂ ਤੇ ਪਾਪਾਂ ਤੇ ਵਿਕਾਰਾਂ ਨੂੰ ਹਰ ਲੈਂਦਾ ਹੈ, ਹਰ ਜੋ ਕਣ ਕਣ ਤੇ ਜਰੇ ਜਰੇ ਦੇ ਵਿੱਚ ਸਮਾਇਆ ਹੋਇਆ ਹੈ, ਮਿਲਣੈ ਨੂੰ ਉਹਦਾ ਮਿਲਾਪ ਹੋ ਜਾਵੇ ਜੀ। ਮਨ ਲੋਚਦਾ, ਮਨ ਦੇ ਵਿੱਚ ਤਾਂਘ ਹੈ, ਮਨ ਮੈਂ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਰੋ, ਹਰ ਦੇਹੋ ਨਾਨਕ ਕੇ ਮੀਤ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਏ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੈ ਸਾਂਤ ਨ ਆਵੈ, ਬਿਨਾਂ ਦਰਸ਼ਨਾਂ ਤੋਂ ਸਤਸੰਗਤ ਜੀ ਹਿਰਦੇ ਦਾ ਟਿਕਾ ਨਸੀਬ ਨਹੀਂ ਹੁੰਦਾ। ਜਿਵੇਂ ਪਪੀਹਾ ਜਿੰਨਾ ਚਿਰ ਸਵੰਤੀ ਬੂੰਦ ਨਾ ਛਕ ਲਵੇ ਤ੍ਰਿਪਤ ਨਹੀਂ ਹੁੰਦਾ, ਇਸੇ ਤਰ੍ਹਾਂ ਪ੍ਰੇਮ ਵਾਲੀ ਜੀਵ ਇਸਤਰੀ ਜਿੰਨਾ ਚਿਰ ਭਾਈ ਸਤਿਗੁਰਾਂ ਜੀ ਦੇ ਦਰਸ਼ਨ ਨਾ ਕਰ ਲੈਣ, ਸਤ ਸੰਗਤ ਨਾ ਹੋਵੇ, ਗੁਰੂ ਦੇ ਦਰਸ਼ਨ ਨਾ ਹੋਣ, ਓਨਾ ਚਿਰ ਹਿਰਦਾ ਟਿਕਦਾ ਨਹੀਂ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਕੌਣ ਮਿਲਾਵੇਗਾ ਕਰਮ? ਕਰਮ ਕਹਿੰਦੇ ਨੇ ਬਖਸ਼ਿਸ਼ ਨੂੰ, ਤੇ ਬਖਸ਼ਿਸ਼ ਹੈ ਗੁਰ ਪ੍ਰਸਾਦ। ਗੁਰੂ ਦੀ ਕਿਰਪਾ ਦੇ ਦੁਆਰਾ ਮਿਲਾਪ ਹੈ ਜੀ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਸਖੀਆਂ ਨੇ ਪ੍ਰਭੂ ਪਰਮਾਤਮਾ ਨੂੰ ਪਾ ਲਿਆ, ਹਉ ਤਿਨ ਕੈ ਸਦ ਬਲਿਹਾਰ, ਉਹਨਾਂ ਤੋਂ ਕੁਰਬਾਨ ਜਾਣਾ ਕਰੀਏ। ਕਿਉਂ? ਕਿਉਂਕਿ ਭਾਈ ਸੱਤੀ ਪਹਿਰੀ ਸੱਤ ਭਲਾ, ਬਹੀਏ ਪੜਿਆ ਪਾਸ। ਉਹ ਕਿਹੜੇ ਪੜੇ ਨੇ? ਜਿੰਨੀ ਸਖੀਏ ਪ੍ਰਭ ਪਾਇਆ, ਤਾਂ ਜੋ ਪ੍ਰੇਮ ਰੂਪੀ ਰੰਗ ਲੱਗ ਸਕੇ ਤੇ ਪ੍ਰਭੂ ਪਰਮਾਤਮਾ ਦੇ ਨਾਲ ਮਿਲਾਪ ਹੋ ਸਕੇ ਜੀ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਫਿਰ ਉਹਨਾਂ ਗੁਰੂ ਦੇ ਪਿਆਰਿਆਂ ਨੇ, ਜਗਾਸੂ ਜਨਾਂ ਨੇ ਤਰਲਾ ਲਿਆ, ਕਿਰਪਾ ਮੰਗੀ, ਮਾਇਆ ਦਇਆ ਮੰਗੀ ਸਤਿਗੁਰਾਂ ਜੀ ਤੋਂ, ਤੇ ਸੱਚੇ ਪਾਤਸ਼ਾਹ ਜੀ ਨੇ ਤਰਸ ਕੀਤਾ, ਤਰਸ ਪਿਆ, ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੇ ਹਰਿਆ। ਸ਼ਬਦ ਸਵਾਰਨ ਹਾਰ। ਤਾਂ ਫਿਰ ਸ਼ਬਦ ਦੇ ਦੁਆਰਾ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਉਹਨਾਂ ਨੂੰ ਸਵਾਰਿਆ ਜੀ, ਸੋਹਣਾ ਸ਼ਿੰਗਾਰ ਕੀਤਾ। ਜੀਵ ਇਸਤਰੀ ਨੇ ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਏ ਅਵਸਾਇਆ।
ਆਪ ਪ੍ਰਭੂ ਪ੍ਰਮਾਤਮਾ ਨੇ ਉਸ ਹਿਰਦੇ ਨੂੰ ਸ਼ਿੰਗਾਰਿਆ ਹੈ। ਤੇ ਜਦੋਂ ਸ਼ਿੰਗਾਰ ਸੋਹਣਾ ਹੋਇਆ ਤਾਂ ਫਿਰ ਖਸਮ ਰੀਝ ਗਿਆ ਅਕਾਲ ਪੁਰਖ ਪਰਮਾਤਮਾ। ਉਹ ਸ਼ਿੰਗਾਰ ਕਿਹੜਾ ਹੈ? ਸਤਿਗੁਰੂ ਜੀ ਸਮਝਾਉਂਦੇ ਹਨ ਜੀ, ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਉਹ ਸੁਹਾਗਣੀਆਂ ਹਨ, ਸਾਵਣ ਉਹਨਾਂ ਦੇ ਲਈ ਸੁਭਾਗਾ ਹੈ। ਜਿਨ ਰਾਮ ਨਾਮ ਉਰਹਾਰ, ਜਿਨ੍ਹਾਂ ਨੇ ਰਮੇ ਹੋਏ ਰਾਮ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਉਰਹਾਰ ਹਿਰਦੇ 'ਚ ਟਿਕਾ ਲਿਆ ਹੈ, ਜਿਨ੍ਹਾਂ ਨੇ ਨਾਮ ਰੂਪੀ ਹਾਰ ਸਤਸੰਗਤ ਜੀ ਸ਼ਿੰਗਾਰ ਕੀਤਾ ਹੈ, ਉਹ ਸੁਹਾਗਣੀਆਂ ਅਕਾਲ ਪੁਰਖ ਪਰਮਾਤਮਾ ਨੂੰ ਭਾਉਂਦੀਆਂ ਹਨ। ਇਹ ਉਪਦੇਸ਼ ਸਤਿਗੁਰਾਂ ਜੀ ਨੇ ਅੱਜ ਦੇ ਮਹੀਨੇ ਦੇ ਪਰਥਾਏ ਬਖਸ਼ਿਸ਼ ਕੀਤਾ। ਆਪ ਸਰਬੱਤ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਸੁਣਿਆ। ਸਤਿਗੁਰੂ ਜੀ ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਬਚਾਉਣ, ਆਉਣ ਵਾਲਾ ਸਮਾਂ ਸੁਭਾਗਾ ਬਣੇ, ਨਾਮ ਦੀਆਂ ਦਾਤਾਂ ਦੇ ਕੇ ਝੋਲੀਆਂ ਭਰਨ, ਸਾਰੇ ਕਾਰਜ ਰਾਸ ਹੋ ਜਾਣ, ਕਾਰੋਬਾਰਾਂ 'ਚ ਤਰੱਕੀ ਹੋਵੇ, ਘਰਾਂ ਅੰਦਰ ਸੁੱਖ ਸ਼ਾਂਤੀ ਹੋਵੇ। ਐਸੀਆਂ ਬਖਸ਼ਿਸ਼ਾਂ ਸੱਚੇ ਪਾਤਸ਼ਾਹ ਜੀ ਕਰਨੀਆਂ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ, ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੋ, ਹਉ ਪਾਪੀ ਵੱਡ ਗੁਣਹਿਗਾਰ। ਹੋਈਆਂ ਭੁੱਲਾਂ ਦੀ ਮੁਆਫੀ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਵਾਂਗੇ ਜੀ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।